ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਪਰੌਠੇ, ਤੇ ਪਰੌਠੇ ਤਾਂ ਹਰ ਇੱਕ ਕੋਈ ਬਣਾਉਂਦਾ, ਪਰ ਆਪਾਂ ਜੋ ਬਣਾ ਰਹੇ ਹਾਂ, ਮੈਂ ਇੱਕ ਕਟੋਰੀ ਕੌਲੀ ਪਿਆਜ਼ ਦੀ ਲਈ ਆ, ਥੋੜ੍ਹੀ ਮੈਂ ਫੁੱਲ ਗੋਭੀ ਲਈ ਆ, ਅੱਧੀ ਕੌਲੀ ਮੈਂ ਮਟਰ ਲਏ ਆ ਤੇ ਇੱਕ ਮੈਂ ਸ਼ਿਮਲਾ ਮਿਰਚ ਲਈ ਹੈਗੀ, ਜੋ ਕਿ ਆਪਾਂ ਸ਼ਿਮਲਾ ਮਿਰਚ ਪਰੌਠਿਆਂ 'ਚ ਪਾਵਾਂਗੇ। ਤੇ ਨਾਲ ਲਈਆਂ ਨੇ ਮੈਂ ਚਾਰ ਹਰੀਆਂ ਮਿਰਚਾਂ। ਮੈਂ ਥੋੜ੍ਹਾ ਲਵਾਂਗੀ ਧਨੀਆ ਸਾਬਤ ਔਰ ਜੀਰਾ ਲਵਾਂਗੀ। ਆਓ ਆਪਾਂ ਇਹਨਾਂ ਨੂੰ ਗ ਉਨਾ ਚਿਰ ਗਰਮ ਕਰਦੇ ਹਾਂ ਜਦ ਤੱਕ ਆਪਣੀ ਗੋਭੀ ਔਰ ਸ਼ਿਮਲਾ ਮਿਰਚ ਕੱਦੂਕਸ ਹੋਣਗੇ, ਉਨਾ ਚਿਰ ਆਪਾਂ ਪਿਆਜ਼ ਭੁੰਨ ਲੈਂਦੇ ਹਾਂ। ਕੜਾਹੀ ਆਪਣੀ ਗਰਮ ਆ, ਕਿਉਂਕਿ ਆਪਾਂ ਪਹਿਲਾਂ ਹੀ ਕੜਾਹੀ ਧਰ ਦਿੱਤੀ ਸੀਗੀ ਗਰਮ ਹੋਣ ਲਈ। ਥੋੜ੍ਹਾ ਹੀ ਘਿਓ ਪਾਵਾਂਗੇ ਆਪਾਂ ਇਹਦੇ ਵਿੱਚ, ਜ਼ਿਆਦਾ ਘਿਓ ਨਹੀਂ ਪਾਉਣਾ। ਹਾਂਜੀ, ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਕਿਉਂਕਿ ਆਪਾਂ ਜ਼ਿਆਦਾ ਜੀਰਾ ਨਹੀਂ ਪਾਉਂਦੇ, ਨਾ ਹੀ ਜ਼ਿਆਦਾ ਆਪਾਂ ਕਾਲਾ ਕਰਨਾ, ਘੱਟ ਸੇਕ ਤੇ ਹੀ ਪਕਾਵਾਂਗੇ ਆਪਾਂ। ਥੋੜ੍ਹਾ ਜਿਹਾ ਪਾ ਲਿਆ ਸਾਬਤ ਧਨੀਆ, ਤੁਸੀਂ ਪਾਉਣਾ ਚਾਹੁੰਦੇ ਸਾਬਤ ਧਨੀਆ ਪਾ ਲਓ, ਨਹੀਂ ਪਾਉਣਾ ਚਾਹੁੰਦੇ ਤੁਹਾਡੀ ਆਪਣੀ ਇੱਛਾ। ਇੱਕ ਕੌਲੀ ਜੋ ਪਿਆਜ਼ ਲਏ ਸੀ ਆਪਾਂ ਉਹ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲੈਣਾ, ਪਰ ਜ਼ਿਆਦਾ ਵੀ ਆਪਾਂ ਕਾਲੇ ਨਹੀਂ ਕਰਨੇ, ਹਲਕੇ ਜਿਹੇ ਬਰਾਊਨ ਕਰਨੇ ਆ। ਤੁਸੀਂ ਸ਼ਿਮਲਾ ਮਿਰਚ ਪਾਉਂਦੇ ਤਾਂ ਸ਼ਿਮਲਾ ਮਿਰਚ ਦੇ ਪਰੌਂਠੇ ਕਦੀ ਖਾ ਕੇ ਦੇਖਿਓ, ਬੜੀ ਟੇਸਟ ਬਣਦੇ ਨੇ। ਇਸ ਲਈ ਅਸੀਂ ਸ਼ਿਮਲਾ ਮਿਰਚ ਜਦੋਂ ਗੋਭੀ ਜਾਂ ਮਟਰ ਦੇ ਪਰੌਂਠੇ ਬਣਾਈਏ ਤਾਂ ਪਾਉਣਾ ਮੈਂ ਚੰਗਾ ਸਮਝਦੀ ਹਾਂ, ਇਹਨਾਂ ਦਾ ਟੇਸਟ ਵੱਖਰਾ ਹੀ ਆਵੇਗਾ। ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਹਿਲਾਉਂਦੇ ਰਹਿਣਾ, ਕਿਉਂਕਿ ਪਿਆਜ਼ ਆਪਣੇ ਥੱਲੇ ਨਾ ਲੱਗ ਜਾਣ। ਆਪਾਂ ਘਿਓ ਘੱਟ ਪਾਇਆ ਇਸ ਲਈ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਆਂਗੇ ਹੁਣ, ਕਿਉਂਕਿ ਨਮਕ ਨਾਲ ਆਪਣੇ ਪਿਆਜ਼ ਥੋੜ੍ਹਾ ਜਲਦੀ ਪੱਕ ਜਾਣਗੇ।
ਪਿਆਜ਼ ਆਪਣੇ ਹਲਕੇ ਬਰਾਊਨ ਹੋ ਚੱਲੇ। ਪਿਆਜ਼ ਬਰੀਕ ਹੀ ਕੱਟੋ, ਕਿਉਂਕਿ ਬਰੀਕ ਪਿਆਜ਼ ਕੱਟਣ ਦੇ ਨਾਲ ਪਰੌਂਠੇ ਫਿਰ ਟੁੱਟਦੇ ਨਹੀਂ, ਮੋਟੇ ਪਿਆਜ਼ ਦੇ ਨਾਲ ਪਰੌਂਠੇ ਟੁੱਟ ਜਾਂਦੇ ਨੇ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਆਪਾਂ ਪਹਿਲਾਂ ਵੀ ਉਬਾਲ ਲਏ ਹੈਗੇ, ਘੱਟ ਹੀ ਸੇਕ ਲੱਗੂ ਇਹਨਾਂ ਨੂੰ ਆਪਣਾ, ਪਰ ਫਿਰ ਵੀ ਆਪਾਂ ਨੂੰ ਇੱਕ ਮਿੰਟ ਲਈ ਇਹ 'ਚ ਆਪਾਂ ਇੱਕ ਮਿੰਟ ਲਈ ਇਹਨਾਂ ਵਿੱਚ ਪਕਾ ਲਿਆ। ਹੁਣ ਆਪਾਂ ਇਹ 'ਚ ਪਾਵਾਂਗੇ ਗੋਭੀ। ਇਹ 'ਚ ਪਾਵਾਂਗੇ ਆਪਾਂ ਹੁਣ ਸ਼ਿਮਲਾ ਮਿਰਚ, ਕਿਉਂਕਿ ਜਦੋਂ ਆਪਾਂ ਸ਼ਿਮਲਾ ਮਿਰਚ ਨੂੰ ਕੱਦੂਕਸ ਕਰਦੇ ਹਾਂ ਤਾਂ ਉਹਦੇ ਵਿੱਚੋਂ ਪਾਣੀ ਨਿਕਲਦਾ, ਪਰ ਆਪਾਂ ਪਾਣੀ ਨੂੰ ਉਹਨੂੰ ਬਾਹਰ ਨਹੀਂ ਕੱਢਾਂਗੇ, ਆਪਾਂ ਪਾਣੀ ਨੂੰ ਇਹਦੇ ਵਿੱਚ ਹੀ ਭੁੰਨ ਲਾਂਗੇ। ਪਾਣੀ ਜਲ ਹੀ ਜਾਣਾ ਇਹਦਾ, ਕੋਈ ਜ਼ਿਆਦਾ ਨਹੀਂ ਹੋਣਾ। ਆਪਾਂ ਦੋ ਤੋਂ ਤਿੰਨ ਮਿੰਟ ਆਪਾਂ ਸ਼ਿਮਲਾ ਮਿਰਚ ਪਾ ਕੇ ਪਕਾਵਾਂਗੇ ਤਾਂ ਕਿ ਸ਼ਿਮਲਾ ਮਿਰਚ ਕੱਚੀ ਨਾ ਰਹੇ ਜੇ। ਹੁਣ ਪਾਵਾਂਗੇ ਆਪਾਂ ਜੋ ਮਸਾਲੇ ਐਡ ਕਰਨੇ ਆ। ਇਹ ਪਾਈਆਂ ਆਪਾਂ ਜੋ ਹਰੀਆਂ ਮਿਰਚਾਂ ਲਈਆਂ ਸੀ ਚਾਰ ਪੀਸ, ਥੋੜ੍ਹੀ ਐਡ ਕਰਾਂਗੇ ਹਲਦੀ, ਥੋੜ੍ਹਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ, ਥੋੜ੍ਹਾ ਲਵਾਂਗੇ ਆਪਾਂ ਸਬਜ਼ੀ ਮਸਾਲਾ, ਅੱਧਾ ਚਮਚਾ ਪਾਵਾਂਗੇ ਆਪਾਂ ਚੰਕੀ ਚਾਟ ਮਸਾਲਾ, ਕਿਉਂਕਿ ਇਹਦਾ ਟੇਸਟ ਬਹੁਤ ਹੁੰਦਾ, ਇਸ ਲਈ ਆਪਾਂ ਥੋੜ੍ਹਾ ਦੂਜੇ ਮਸਾਲਿਆਂ ਨਾਲੋਂ ਇਹ ਜ਼ਿਆਦਾ ਪਾਇਆ। ਘੱਟ ਸੇਕ 'ਤੇ ਹੀ ਹਮੇਸ਼ਾ ਇਹਨੂੰ ਆਪਾਂ ਮਸਾਲੇ ਪਾ ਲਏ, ਮਸਾਲੇ ਭੱਜਣਗੇ ਆਪਣੇ। ਘੱਟ ਸੇਕ ਹੀ ਰੱਖਿਆ। ਦੇਖੋ ਪਾਣੀ ਸੁੱਕ ਗਿਆ ਜੋ ਆਪਣਾ ਸ਼ਿਮਲਾ ਮਿਰਚ ਦਾ ਸੀਗਾ। ਮਸਾਲਾ ਬਣ ਕੇ ਆਪਣਾ ਤਿਆਰ ਹੈ। ਜਦ ਤੁਸੀਂ ਸ਼ਿਮਲਾ ਮਿਰਚ ਪਾਓਗੇ ਤਾਂ ਇਹਦੇ ਵਿੱਚ ਦੇਖਿਓ ਤੁਸੀਂ ਕਿੰਨਾ ਵੱਖਰਾ ਟੇਸਟ ਹੋਏਗਾ। ਆਪਾਂ ਗਰਮ ਨੇ ਤੇ ਗਰਮ ਦੇ ਨਾਲ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਜੋ ਟਮਾਟਰ ਨੇ ਇਹਦੇ ਵਿੱਚ, ਸੌਰੀ ਮਟਰ ਪਾਏ ਨੇ, ਫਿਰ ਜਲਦੀ ਠੰਡੇ ਹੋਣਗੇ। ਨਾਲੇ ਆਪਾਂ ਨੂੰ ਪਰੌਂਠੇ ਬਣਾਉਣੇ ਬੜੇ ਆਸਾਨ ਹੋ ਜਾਂਦੇ ਨੇ, ਨਹੀਂ ਤਾਂ ਪਰੌਂਠੇ ਆਪਣੇ ਟੁੱਟ ਜਾਂਦੇ ਨੇ, ਮਟਰ ਬਾਹਰ ਨਿਕਲ ਜਾਂਦੇ ਨੇ। ਹਾਂਜੀ, ਆਪਣਾ ਮਸਾਲਾ ਰੈਡੀ ਆ। ਹਾਂਜੀ, ਅੱਜ ਮੇਰੇ ਕੋਲ ਡਬਲ ਪਰੌਂਠੇ ਬਣਾਉਣ ਦੀ ਡਿਮਾਂਡ ਸੀਗੀ। ਆਪਾਂ ਦੋ ਰੋਟੀਆਂ ਜੋੜ ਕੇ ਬਣਾਵਾਂਗੇ, ਜੋ ਕਿ ਆਪਾਂ ਨੇ ਗੋਭੀ, ਸ਼ਿਮਲਾ ਮਿਰਚ, ਮਟਰ ਔਰ ਮੈਂ ਥੋੜ੍ਹਾ ਜਿਹਾ ਵਿੱਚ ਪਨੀਰ ਐਡ ਕਰ ਲਿਆ, ਕਿਉਂਕਿ ਮੈਨੂੰ ਪਨੀਰ ਵੀ ਚੰਗਾ ਲੱਗਿਆ ਕਿ ਪਨੀਰ ਐਡ ਕਰਦੇ ਹਾਂ। ਅਤੇ ਤੁਸੀਂ ਦੇਖਿਓ ਖਾ ਕੇ ਕਿੰਨਾ ਟੇਸਟ ਬਣਦਾ ਇਹ ਪਰੌਂਠਾ। ਘਰ ਵਿੱਚ ਹੀ ਕਰੋ, ਬੱਚੇ ਕਦੇ ਵੀ ਬਾਹਰ ਨਾਨ ਖਾਣ ਨਹੀਂ ਜਾਣਗੇ ਜੇਕਰ ਆਪਾਂ ਬੱਚਿਆਂ ਨੂੰ ਘਰੇ ਵੀ ਇਹੋ ਜਿਹੇ ਖਾਣੇ ਬਣਾ ਕੇ ਦੇਵਾਂਗੇ। ਇਸ ਤਰ੍ਹਾਂ ਆਪਾਂ ਕਰਾਂਗੇ ਤਾਂ ਇਹਦੇ ਨਾਲ ਆਪਣਾ ਘੱਟ ਲੱਗੇਗਾ, ਪੜੇਥਣ ਘੱਟ ਲੱਗਦਾ। ਪੜੇਥਣ ਘੱਟ ਲੱਗਣ ਦੇ ਨਾਲ ਫਿਰ ਪਰੌਂਠਾ ਬੜਾ ਹੀ ਟੇਸਟੀ ਔਰ ਬਹੁਤ ਹੀ ਵਧੀਆ ਬਣਦਾ ਵਾ। ਹੱਥ ਨਾਲ ਹੀ ਇਹਨੂੰ ਆਪਾਂ ਇਸ ਤਰ੍ਹਾਂ ਵਧਾ ਲਾਂਗੇ। ਆਓ ਆਪਾਂ ਘੱਟ ਸੇਕ ਦੇ ਉੱਪਰ ਪਕਾਵਾਂਗੇ ਇਹਨੂੰ, ਕਿਉਂਕਿ ਮੈਂ ਘੇਟ ਸੇਕ ਬਿਲਕੁਲ ਘੱਟ ਰੱਖਿਆ। ਲਓ ਜੀ, ਆਪਣਾ ਪਰੌਂਠਾ ਬਣਨ ਲਈ ਰੈਡੀ ਹੋ ਕੇ ਚੱਲਿਆ। ਆਪਾਂ ਇਹਦੇ ਘਿਓ ਚਾਰ ਚੁਫੇਰੇ ਲਾਵਾਂਗੇ। ਚਾਰ ਚੁਫੇਰੇ ਘਿਓ ਲਾਉਣ ਨਾਲ ਬਹੁਤ ਹੀ ਟੇਸਟ ਬਣਦੇ ਨੇ।
ਹਾਂਜੀ, ਆਪਣਾ ਗੋਭੀ ਮਟਰ ਸ਼ਿਮਲਾ ਮਿਰਚ ਪਨੀਰ ਦਾ ਪਰੌਠਾ ਬਣ ਕੇ ਤਿਆਰ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਬਣਾ ਕੇ ਬੱਚਿਆਂ ਨੂੰ ਖਿਲਾਇਆ ਕਰੋ। ਮੈਂ ਦਹੀਂ ਦੇ ਨਾਲ ਮੱਖਣ ਰੱਖਿਆ, ਤੁਸੀਂ ਦਹੀਂ ਰੱਖ ਸਕਦੇ ਹੋ, ਇਕੱਲਾ ਮੱਖਣ ਜਾਂ ਦੇਸੀ ਘਿਓ ਵੀ ਰੱਖ ਸਕਦੇ ਹੋ। ਤੁਸੀਂ ਘਰੇ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦੇ ਨੇ। ਢਾਬੇ ਵਾਲਿਆਂ ਨਾਲ, ਹੋਟਲਾਂ ਵਾਲਿਆਂ ਨਾਲ ਕਿਤੇ ਵਧੀਆ ਬਣਦੇ ਨੇ ਇਹ। ਤੁਸੀਂ ਆਪਣੇ ਬੱਚਿਆਂ ਨੂੰ ਘਰ 'ਚ ਬਣਾ ਕੇ ਹੀ ਇਹ ਪਰੌਠੇ ਖਿਲਾਓ। ਗੋਭੀ ਮਟਰ ਸ਼ਿਮਲਾ ਮਿਰਚ ਔਰ ਪਨੀਰ ਦਾ ਬਹੁਤ ਹੀ ਟੇਸਟ, ਬਹੁਤ ਹੀ ਘੈਂਟ ਪਰੌਠਾ ਬਣਦਾ ਵਾ। ਸਾਡੇ ਆਏ ਦਿਨ ਆਏ ਸੰਡੇ ਜ਼ਰੂਰ ਤਿਆਰ ਹੁੰਦਾ ਵਾ ਇਹ। ਪਰ ਤੁਸੀਂ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਖਾਣਾ ਖਿਲਾਓ, ਇਹ ਖਿਲਾਓ ਬਣਾ ਕੇ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।